ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਇਹ ਕਹਾਵਤ ਉਦੋਂ ਸੱਚ ਹੁੰਦੀ ਦਿਖਾਈ ਦਿੱਤੀ ਜਦੋਂ ਕਪੂਰਥਲਾ ਦੇ ਫਗਵਾੜਾ ਹੁਸ਼ਿਆਰਪੁਰ ਰੋਡ ਤੇ ਭਗਵਾਨ ਸ਼੍ਰੀ ਬਾਲਮੀਕੀ ਚੌਂਕ ਦੇ ਵਿੱਚ ਟਰੈਕਟਰ ਟਰਾਲੀ ਅਤੇ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ ਅਤੇ ਕਾਰ ਦੇ ਪਰਖੱਚੇ ਉੱਡ ਗਏ। ਇਸ ਦੇ ਵਿੱਚ ਇੱਕ ਮਹਿਲਾ ਬਾਲ-ਬਾਲ ਬਚ ਗਈ। ਹਾਲਾਂਕਿ ਮਹਿਲਾ ਨੂੰ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ, ਪਰ ਲੋਕਾਂ ਨੇ ਕਾਫੀ ਕੋਸ਼ਿਸ਼ਾਂ ਦੇ ਬਾਅਦ ਕਾਰ ਚਾਲਕ ਮਹਿਲਾ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ। ਉੱਥੇ ਹੀ ਗੱਡੀ ਦੇ ਜਿਸ ਤਰੀਕੇ ਦੇ ਨਾਲ ਪਰਖੱਚੇ ਉੱਡੇ, ਉਸ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਆ ਕਿ ਇਹ ਕਿੰਨਾ ਕੁ ਭਿਆਨਕ ਹਾਦਸਾ ਹੋ ਸਕਦਾ ਹੈ। ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਟਰਾਲੀ ਚਾਲਕ ਮਨਜੀਤ ਸਿੰਘ ਨੇ ਕੀ ਕਿਹਾ, ਆਓ ਸੁਣਦੇ ਹਾਂ।
ਮੇਰਾ ਨਾਮ ਭਾਜੀ ਮਨਜੀਤ ਸਿੰਘ ਆ, ਜੀਂਦੋਵਾਲ ਤੋਂ ਆ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ? ਹਾਂਜੀ।
ਮੈਂ ਮਹਿਲ ਤੋਂ ਗੰਨਾ ਲਾ ਕੇ ਆਉਂਦਾ ਸੀਗਾ, ਮੈਂ ਆਪਣੀ ਬਿਲਕੁਲ ਸਾਈਡ ਤੇ ਆਉਂਦਾ ਸੀ।
ਹਾਂਜੀ। ਹਾਂਜੀ।
ਗੱਡੀ ਇੱਧਰੋਂ ਤੇਜ਼ ਆਈ, ਮੂਹਰੇ ਬੈਨਰ ਸੀਗਾ, ਬੈਨਰ ਦੇ ਉੱਪਰ ਦੀ ਗੱਡੀ ਟੱਪ ਕੇ ਜਿਸ ਵੇਲੇ ਗਈ ਆ, ਮੈਂ ਯਕਦਮ ਬ੍ਰੇਕ ਲਾਤੀ। ਮੈਂ ਕਿਹਾ ਵੀ ਗੱਡੀ ਟੱਪ ਕੇ ਵੱਖ ਨੂੰ ਚੱਲ ਗਈ।
ਹਾਂਜੀ।
ਉਹ ਇੱਦਾਂ ਨਹੀਂ ਪਤਾ ਲੱਗਿਆ ਵੀ ਜਾਨੂ ਗੱਡੀ ਟੱਪ ਕੇ ਜਾਂ ਮੈਂ ਬ੍ਰੇਕ ਲਾਤੀ, ਆਪਣੇ ਬ੍ਰੇਕ ਲਾਈ ਵੀ ਮੇਰੇ 'ਚ ਨਾ ਵੱਜੇ। ਗੱਡੀ ਜਾ ਕੇ ਗ- ਉਹਦੇ ਟਰਾਲੀ ਦੇ ਥੱਲੇ ਵੜ ਗਈ। ਮੈਂ ਉੱਥੇ ਟਰਾਲੀ ਜਿੱਦਾਂ ਪਹਿਲਾਂ ਹੀ ਰੋਕ ਦਿੱਤੀ ਹੋ ਸੀਗੀ ਤੇ ਉਹ ਅਹ, ਬਾਅਦ 'ਚ ਦੇਖੀ ਆ ਜਿੱਦਾਂ ਲੇਡੀ ਚਲਾ ਰਹੀ ਸੀ ਗੱਡੀ।
ਅਤੇ ਹਾਂਜੀ।
ਮੈਂ ਤਾਂ ਬਿਲਕੁਲ ਆਪਣੀ ਸਾਈਡ ਤੇ ਸੀ, ਕੋਈ ਮੇਰਾ ਕਸੂਰ ਨਹੀਂ, ਨਾ ਕੋਈ ਮੈਂ ਨਸ਼ੇ ਵਾਲਾ ਆ ਜਾਂ ਕੋਈ ਖਾਣਾ ਪੀਣਾ ਆ, ਰਾਧਾ ਸੁਆਮੀ ਬੰਦਾ ਆ, ਬਿਲਕੁਲ ਹੌਲੀ ਆਉਣਾ, ਇੱਥੋਂ ਨਿਕਲਿਆ ਹਜੇ। ਮੈਂ ਤਾਂ ਪਹਿਲਾਂ ਹੀ ਗੱਡੀ ਰੋਕਤੀ ਆ। ਭਾਜੀ ਹੁਣੀ ਮਗਰ ਆਉਂਦੇ ਸੀ ਨਿਆਣੇ ਮੁੰਡੇ, ਇਹਨੀ ਵੀ ਦੇਖਿਆ ਵੀ ਗੱਡੀ ਉਹ ਗ- ਕਾਰ ਗਲਤ ਗਈ ਆ, ਤਾਂ ਮੈਂ ਗੱਡੀ ਆਪਣੀ ਟਰਾਲੀ ਰੋਕ।
ਅਤੇ ਕਾਰ ਦੇ ਵਿੱਚ ਕਿੰਨੇ ਵਿਅਕਤੀ ਸੀਗੇ ਜੀ?
ਟਰਾ- ਕਾਰ ਦੇ ਵਿੱਚ ਇੱਕੋ ਹੀ ਜਾਣਾ ਸੀ, ਜਨਾਨੀ ਸੀਗੀ ਜੀ ਚਲਾਉਂਦੀ,
ਅੱਛਾ।
ਜਨਾਨੀ ਵਿੱਚ ਚਲਾਉਂਦੀ ਸੀਗੀ। ਬੰਦਿਆਂ ਸਾਰਿਆਂ ਨੇ ਦੇਖਿਆ ਜਦੋਂ ਮੈਂ ਇੱਕਦਮ ਟਰੈਕਟਰ ਰੋਕ ਦਿੱਤਾ।
ਖੈਰ, ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋਇਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।